ਦੋ ਜਿਹੜੀਆਂ ਚਿਤਾਵਾਂ ਉਹ ਜਲ ਰਹੀਆਂ ਨੇ ਔਰ ਇੱਕੋ ਪਰਿਵਾਰ ਦੇ ਦੋ ਜੀਆਂ ਦੀ ਮੌਤ ਹੋਈ ਹੈ, ਇੱਕ ਦਾਦੀ ਅਤੇ ਇੱਕ ਪੋਤੇ ਦੀ।
ਨੌ ਪਰਿਵਾਰ ਦੇ ਮੈਂਬਰ ਰਹਿੰਦੇ ਸੀ ਇਸ ਘਰ 'ਚ। ਬੇਟੀ ਇਹਨਾਂ ਦੀ ਬਾਹਰ ਸੀ। ਨੌ ਦੇ ਨੌ ਘਰ 'ਚ ਹੀ ਸੀਗੇ ਸਾਰੇ ਜਣੇ।
ਤੇ ਇਹ ਸਰ ਕਿਸ ਤਰੀਕੇ ਦੇ ਨਾਲ ਇਹ ਨਿਕਲ ਨਹੀਂ ਪਾਏ ਜਾਂ ਬਾਕੀ ਨਿਕਲ ਗਏ ਸੀ ਵੀ ਇਹਨਾਂ ਨੂੰ ਪਤਾ ਨਹੀਂ ਲੱਗਾ?
ਅਸਲ 'ਚ ਨਾ ਇਹਨਾਂ ਨੂੰ ਮੈਂ ਸਮਝਦਾ ਕਿ ਇਸ ਗੱਲ ਦਾ ਉਸ ਟਾਈਮ ਆਈਡੀਆ ਨਹੀਂ ਸੀ ਕਿ ਇਹ ਇੰਨਾ ਵੱਧ ਜਾਣੀ ਹੈ ਗੱਲ।
ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਜਿੱਥੇ ਦਾਦੀ ਅਤੇ ਪੋਤੇ ਦਾ ਅੱਜ ਸੰਸਕਾਰ ਜਿਹੜਾ ਉਹ ਕੀਤਾ ਜਾ ਰਿਹਾ ਔਰ ਅੱਗ ਲੱਗਣ ਦੇ ਕਾਰਨ ਜਿਹੜੀ ਮੌਤ ਹੋਈ ਸੀ। ਬੀਤੇ 2 ਦਿਨ ਪਹਿਲਾਂ ਭਾਰਤ ਨਗਰ ਚੌਂਕ ਦੇ ਕੋਲ ਅੱਗ ਲੱਗੀ ਸੀ। ਨੀਚੇ ਜਿਹੜਾ ਗੋਦਾਮ ਸੀਗਾ, ਉਹਨਾਂ ਦਾ ਗੋਦਾਮ ਸੀਗਾ, ਜਿਸ ਤੋਂ ਬਾਅਦ ਜ਼ਿਆਦਾ ਧੂੰਆਂ ਹੋਣ ਦੇ ਕਾਰਨ ਦਾਦੀ ਅਤੇ ਪੋਤੇ ਦੀ ਮੌਤ ਹੋਈ ਸੀ। ਔਰ ਲੁਧਿਆਣਾ ਦੇ ਵਿੱਚ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈ। ਬੀਤੇ 2 ਦਿਨ ਪਹਿਲਾਂ ਇੱਕ ਘਰ ਦੇ ਵਿੱਚ ਸ਼ਾਰਟ ਸਰਕਟ ਦੇ ਨਾਲ ਅੱਗ ਲੱਗਦੀ ਹੈ ਤਾਂ ਜਿਸ ਤੋਂ ਬਾਅਦ ਦਾਦੀ ਅਤੇ ਪੋਤੇ ਦੀ ਮੌਤ ਹੋ ਜਾਂਦੀ ਹੈ। ਔਰ ਲੁਧਿਆਣਾ ਦੇ ਵਿੱਚ ਅੱਜ ਘਰ ਦੇ ਵਿੱਚ, ਇੱਕੋ ਘਰ ਦੇ ਵਿੱਚੋਂ ਦੋ ਅਰਥੀਆਂ ਜਿਹੜੀਆਂ ਉੱਠੀਆਂ ਨੇ, ਦਾਦੀ ਅਤੇ ਪੋਤੇ ਦੀ, ਕਿਉਂਕਿ ਪਰਿਵਾਰ ਦਾ ਰੋਣਾ ਜਿਹੜਾ ਉਹ ਨਹੀਂ ਦੇਖਿਆ ਜਾ ਰਿਹਾ। ਲੁਧਿਆਣਾ ਦੇ ਬੱਸ ਸਟੈਂਡ ਦੇ ਨੇੜੇ ਸ਼ਮਸ਼ਾਨ ਘਾਟ ਦੇ ਵਿੱਚ ਅੱਜ ਉਹਨਾਂ ਦਾ ਸੰਸਕਾਰ ਜਿਹੜਾ ਉਹ ਕੀਤਾ ਜਾ ਰਿਹਾ। ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਜਿੱਥੇ ਦਾਦੀ ਅਤੇ ਪੋਤੇ ਦਾ ਅੱਜ ਸੰਸਕਾਰ ਜਿਹੜਾ ਉਹ ਕੀਤਾ ਜਾ ਰਿਹਾ ਔਰ ਅੱਗ ਲੱਗਣ ਦੇ ਕਾਰਨ ਜਿਹੜੀ ਮੌਤ ਹੋਈ ਸੀ। ਬੀਤੇ 2 ਦਿਨ ਪਹਿਲਾਂ ਭਾਰਤ ਨਗਰ ਚੌਂਕ ਦੇ ਕੋਲ ਅੱਗ ਲੱਗੀ ਸੀ। ਨੀਚੇ ਜਿਹੜਾ ਗੋਦਾਮ ਸੀਗਾ, ਉਹਨਾਂ ਦਾ ਗੋਦਾਮ ਸੀਗਾ, ਜਿਸ ਤੋਂ ਬਾਅਦ ਜ਼ਿਆਦਾ ਧੂੰਆਂ ਹੋਣ ਦੇ ਕਾਰਨ ਦਾਦੀ ਅਤੇ ਪੋਤੇ ਦੀ ਮੌਤ ਹੋਈ ਸੀ। ਔਰ ਪੋਤੇ ਦਾ ਨਾਮ ਜਿਹੜਾ ਗਰਵ ਜਿਹੜਾ ਉਹ ਦੱਸਿਆ ਜਾ ਰਿਹਾ, 17 ਸਾਲ ਉਸ ਦੀ ਉਮਰ ਹੈ ਅਤੇ ਦਾਦੀ ਜੋ ਕਿ 70 ਤੋਂ 72 ਸਾਲ ਜਿਹੜੀ ਦਾਦੀ ਦੀ ਉਮਰ ਹੈ, ਜਿਸ ਦਾ ਨਾਮ ਸੁਧਾ ਜਿਹੜਾ ਉਹ ਦੱਸਿਆ ਜਾ ਰਿਹਾ। ਹਾਲਾਂਕਿ ਪਰਿਵਾਰ ਦਾ ਜੋ ਰੋਣਾ ਉਹ ਨਹੀਂ ਦੇਖਿਆ ਜਾ ਰਿਹਾ, ਕਿਉਂਕਿ ਇੱਕੋ ਘਰ ਦੇ ਦੋ ਜੀਆਂ ਦੀ ਮੌਤ ਹੋਈ ਹੈ, ਇੱਕੋ ਘਰ ਦੇ ਵਿੱਚ ਦੋ ਅਰਥੀਆਂ ਜਿਹੜੀਆਂ ਉਹ ਉੱਠੀਆਂ ਨੇ। ਸੋ ਲਗਾਤਾਰ ਇਹ ਤਸਵੀਰ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਜਿੱਥੇ ਆਸ-ਪਾਸ ਦੇ ਇਲਾਕੇ ਦੇ ਵਿੱਚ ਵੀ ਸਹਿਮ ਦਾ ਮਾਹੌਲ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਅੱਗ ਲੱਗੀ ਔਰ ਅੱਗ ਲੱਗਣ ਦੇ ਕਾਰਨ ਇੱਕੋ ਪਰਿਵਾਰ ਦੇ ਦੋ ਜੀਆਂ ਦੀ ਮੌਤ ਹੋਈ ਹੈ। ਸੋ ਪਰਿਵਾਰ ਦੇ ਵਿੱਚ ਅਤੇ ਜੋ ਆਸ-ਪਾਸ ਦੇ ਲੋਕ ਆ ਉਹਨਾਂ ਦੇ ਵਿੱਚ ਸਹਿਮ ਦੀ ਜਿਹੜੀ ਲਹਿਰ ਹੈ, ਕਿਤੇ ਨਾ ਕਿਤੇ ਜੋ ਭਾਣਾ ਵਰਤਿਆ, ਕਿਉਂਕਿ ਇੱਕੋ ਪਰਿਵਾਰ ਦੇ ਦੋ ਜੀਆਂ ਦੀ ਮੌਤ ਹੋਈ ਹੈ, ਦਾਦੇ ਅਤੇ ਪੋਤੇ ਦੀ। ਸਰ, ਅੱਗ ਲੱਗੀ ਹੈ, ਅੱਗ ਜਦੋਂ ਲੱਗੀ ਹੈ ਉਸ ਵਕਤ ਘਰ ਦੇ ਵਿੱਚ ਕਿੰਨੇ ਮੈਂਬਰ ਸੀਗੇ?
ਨੌ ਪਰਿਵਾਰ ਦੇ ਮੈਂਬਰ ਰਹਿੰਦੇ ਸੀ ਇਸ ਘਰ 'ਚ। ਬੇਟੀ ਇਹਨਾਂ ਦੀ ਬਾਹਰ ਸੀ। ਨੌ ਦੇ ਨੌ ਘਰ 'ਚ ਹੀ ਸੀਗੇ ਸਾਰੇ ਜਣੇ।
ਤੇ ਇਹ ਸਰ ਕਿਸ ਤਰੀਕੇ ਦੇ ਨਾਲ ਇਹ ਨਿਕਲ ਨਹੀਂ ਪਾਏ ਜਾਂ ਬਾਕੀ ਨਿਕਲ ਗਏ ਸੀ ਵੀ ਇਹਨਾਂ ਨੂੰ ਪਤਾ ਨਹੀਂ ਲੱਗਾ?
ਅਸਲ 'ਚ ਨਾ ਇਹਨਾਂ ਨੂੰ ਮੈਂ ਸਮਝਦਾ ਕਿ ਇਸ ਗੱਲ ਦਾ ਉਸ ਟਾਈਮ ਆਈਡੀਆ ਨਹੀਂ ਸੀ ਕਿ ਇਹ ਇੰਨਾ ਵੱਧ ਜਾਣੀ ਹੈ ਗੱਲ। ਤੇ ਜਦੋਂ ਕੁਝ ਪਰਿਵਾਰ ਦੇ ਮੈਂਬਰ ਆ ਗਏ ਤੇ ਕੁਝ ਉੱਪਰ ਸੀਗੇ ਤੇ ਉਹਨਾਂ ਨੂੰ ਇੱਕ ਦੋ ਬੁਲਾਉਣ ਵੀ ਗਏ, ਉਤਰੇ ਆਏ ਕੁਝ, ਤੇ ਜਿਹੜੇ ਰਹਿ ਗਏ ਉਹ ਥੋੜ੍ਹਾ ਕਿਤੇ ਮਾੜੀ ਮੋਟੀ ਢਿੱਲ ਜਦੋਂ ਹੋਈ, ਇਹਨਾਂ ਨੂੰ ਅੱਗ ਨੇ ਇੰਨੀ ਸਪੀਡ ਫੜ ਲਈ, ਇੰਨਾ ਧੂੰਆਂ ਹੋ ਗਿਆ ਕਿ ਉਸ ਤੋਂ ਬਾਅਦ ਤਾਂ ਫਿਰ ਤਾਂ ਉਹੀ ਜਾਣਦੇ ਨੇ ਵੀ ਹੋਇਆ ਕੀ ਹੈ। ਧੂੰਏਂ 'ਚ ਜਾਂ ਤਾਂ ਰਸਤਾ ਨਹੀਂ ਉਹਨਾਂ ਨੂੰ ਮਿਲਿਆ, ਜਾਂ ਕਹਿ ਸਕਦੇ ਹਾਂ ਕਿ ਉਹਨਾਂ ਨੇ ਹਿੰਮਤ ਨਹੀਂ ਕੀਤੀ ਥੱਲੇ ਆਉਣ ਦੀ।
ਉੱਪਰ ਚਲੇ ਜਾਂਦੇ ਸ਼ਾਇਦ ਬਚਾਅ ਹੋ ਜਾਂਦਾ।
ਕਿਹਾ ਇਹ ਵੀ ਜਾ ਰਿਹਾ ਦਾਦੀ ਅਤੇ ਪੋਤੇ ਦੀ ਮੌਤ ਹੋਈ ਹੈ, ਜੋ ਘਰ ਦੇ ਵਿੱਚ ਇੱਕ ਪਾਲਤੂ ਡੌਗ ਸੀ ਉਸ ਦੀ ਵੀ ਮੌਤ ਹੋਈ ਹੈ ਅੰਦਰ।
ਜੀ, ਇੱਕ ਪਾਲਤੂ ਕੁੱਤਾ ਸੀਗਾ, ਉਹ ਵੀ ਮਰ ਗਿਆ ਵਿਚਾਰਾ।
ਸਰ, ਇਹ ਲੜਕੇ ਦੀ ਕਿੰਨੀ ਉਮਰ ਸੀ ਤੇ ਉਹ ਸਟੱਡੀ ਕਰਦਾ ਸੀਗਾ ਜਾਂ ਕੁਝ ਬਣਨਾ ਚਾਹੁੰਦਾ ਸੀਗਾ?
ਲੜਕਾ ਪਲੱਸ 2 ਚ ਪੜ੍ਹਦਾ ਸੀ, ਮੇਰੇ ਬੇਟੇ ਦੇ ਨਾਲ ਜਿਮ ਕਰਦਾ ਸੀਗਾ ਸ਼ਾਮ ਵੇਲੇ। ਮੈਨੂੰ ਕੱਲ ਮੇਰਾ ਬੇਟਾ ਦੱਸ ਰਿਹਾ ਸੀਗਾ ਕਿ ਉਹ ਕਹਿ ਰਿਹਾ ਕਿ ਮੇਰੀ ਬਾਡੀ ਹੁਣ ਫਿੱਟ ਹੋ ਗਈ ਕਿ ਮੈਂ ਸਿਕਸ ਪੈਡ ਬਣਾਉਣੇ ਆ ਹੁਣ। ਮਤਲਬ ਉਹ ਬੱਚੇ 'ਚ, ਬੇਟੇ ਨੇ ਮੈਨੂੰ ਜਿਸ ਤਰ੍ਹਾਂ ਦੱਸਿਆ ਕਿ ਉਹਦੀ ਚਾਹ ਸੀਗੀ ਕਿ ਮੈਂ ਅੱਗੇ ਵਧਣਾ ਹੈ, ਮੈਂ ਕੁਝ ਕਰਨਾ ਹੈ। ਉਹ ਇਹ ਉਹਦੇ ਚਾਹ ਸੀਗੀ ਉਹਦੇ ਨਾਲ। ਬੜਾ ਬੜੀਆ, ਬਹੁਤ ਵਧੀਆ ਬੱਚਾ ਸੀ ਜਿਹੜਾ ਚਲਾ ਗਿਆ। ਮੈਂ ਸਮਝਦਾ ਕਿ ਪਰਿਵਾਰ ਤੇ ਸ਼ਬਦਾਂ 'ਚ ਨਹੀਂ ਕਹਿ ਸਕਦਾ।
ਸਰ, ਇਹ ਕਿਹਾ ਜਾ ਰਿਹਾ ਕਿ ਹੋਜ਼ਰੀ ਦਾ ਕੰਮ ਸੀ, ਨੀਚੇ ਸਮਾਨ ਪਿਆ ਸੀਗਾ ਜਾਂ ਧਾਗਾ ਤੁੱਗਾ, ਜਿਹਦੇ ਕਰਕੇ ਅੱਗ ਜਿਹੜੀ ਜ਼ਿਆਦਾ ਲੱਗ ਗਈ।
ਨਹੀਂ, ਉਹਦੇ ਕਰਕੇ ਹੀ ਹੈ ਜੀ, ਉਹ ਥੱਲੇ ਉੱਨ ਪਈ ਸੀਗੀ। ਇਹ ਬੇਸਿਕਲੀ ਟ੍ਰੇਡਿੰਗ ਕਰਦੇ ਸੀਗੇ ਘਰੋਂ ਹੀ। ਇਹ ਬੜਾ, ਮੈਂ ਇਹਨਾਂ ਨੂੰ ਬੜਾ ਪੁਰਾਣਾ ਜਾਣਦਾ, 30 ਸਾਲ ਤੋਂ ਜਾਣਦਾ ਔਰ ਇਹ ਪਰਿਵਾਰ ਬੜਾ ਪਹਿਲਾਂ ਬੜੀ ਗਰੀਬੀ ਚੋਂ ਥੋੜਾ ਉੱਠਿਆ ਹੈ ਤੇ ਹੁਣੇ ਥੋੜਾ ਜਿਹਾ 5-4 ਸਾਲ ਤੋਂ ਪੈਰਾਂ ਤੇ ਹੋਇਆ ਸੀਗਾ। ਰੋਟੀ ਪਾਣੀ ਵਧੀਆ ਲੱਗੇ ਸੀ ਖਾਣ, ਥੱਲੇ ਸਮਾਨ ਰੱਖ ਕੇ ਉਹਦੀ ਟ੍ਰੇਡਿੰਗ ਕਰਦੇ ਹੁੰਦੇ ਸੀਗੇ ਐਮਾਜ਼ਨ ਦੇ ਥਰੂ।
ਸਰ, ਇਹ ਕਿੰਨੇ ਭੈਣ ਭਰਾ ਸੀਗੇ ਆਪ?
ਦੇਖੋ, ਦੋ ਭਰਾ ਨੇ, ਉਹਨਾਂ ਦੇ ਮਾਤਾ ਪਿਤਾ ਰਹਿੰਦੇ ਸੀ ਨਾਲ। ਦੋਨਾਂ ਭਰਾਵਾਂ ਦੇ ਅੱਗੇ ਬੱਚੇ ਆ, ਉਹਨਾਂ ਦੀ ਦੋਨਾਂ ਦੀਆਂ ਧਰਮ ਪਤਨੀਆਂ। ਜਿਹੜਾ ਵੱਡਾ ਹੈ, ਜਿਹਦੀ ਡੈਥ ਹੋਈ ਹੈ ਮੁੰਡੇ ਦੀ, ਉਹਦੇ ਦੋ ਬੱਚੇ ਨੇ, ਇੱਕ ਬੇਟੀ ਇੱਕ ਬੇਟਾ। ਬੇਟੇ ਦੀ ਡੈਥ ਹੋ ਗਈ ਹੈ, ਬੇਟੀ ਕੈਨੇਡਾ 'ਚ ਪੜ੍ਹ ਰਹੀ ਸੀਗੀ ਔਰ ਛੋਟੇ ਦੇ ਦੋ ਬੇਟੇ ਹੈ।
ਮਤਲਬ ਕਿ ਇਸਨੇ ਆਪਣੇ ਘਰ ਦਾ ਸਹਾਰਾ ਬਣਨਾ ਸੀਗਾ ਵੱਡੇ ਹੋ ਕੇ, ਤਾਂ ਜਿਹੜਾ ਉਹੀ ਹੁਣ ਨਹੀਂ ਰਿਹਾ।
ਸੁਭਾਵਿਕ ਹੈ ਜੀ, ਮਾਂ-ਬਾਪ ਨੂੰ ਬੜੀਆਂ ਉਮੀਦਾਂ ਹੁੰਦੀਆਂ ਕਿ ਬੱਚਾ ਸਾਡਾ ਬੜਾ ਹੋਊਗਾ। ਹੁਣ ਤਾਂ 17 ਸਾਲ ਦੀ ਉਮਰ ਹੋ ਗਈ ਸੀਗੀ।
ਕੁਝ ਡ੍ਰੀਮ ਵੀ ਸੀਗਾ, ਬਣਨਾ ਕੀ ਸੀਗਾ?
ਨਹੀਂ, ਦੇਖੋ, ਹਰ ਬੱਚੇ ਦਾ ਡ੍ਰੀਮ ਹੁੰਦਾ ਹੈ। ਜਿੰਨਾ ਮੈਨੂੰ ਮੇਰੇ ਬੇਟੇ ਨੇ ਦੱਸਿਆ, ਮੈਂ ਕਿਉਂਕਿ ਬੱਚਿਆਂ ਨਾਲ ਮੇਰਾ ਕਦੇ ਮਿਲਣਾ ਨਹੀਂ ਹੋਇਆ, ਪਰ ਬੇਟਾ ਮੈਨੂੰ ਦੱਸਦਾ ਸੀ ਕਿ ਉਹਦੇ 'ਚ ਕੁਝ ਅੱਗੇ ਵਧਣ ਦੀ ਚਾਹ ਸੀਗੀ। ਹੁਣ ਜਿਹੜਾ ਬੱਚਾ ਇਹ ਗੱਲ ਕਰ ਰਿਹਾ ਕਿ ਮੇਰੀ ਬੋਡੀ ਸੈੱਟ ਹੋ ਗਈ, ਹੁਣ ਮੈਂ ਸਿਕਸ ਪੈਡ ਬਣਾਉਣੇ ਆ, ਤੇ ਕੁਛ ਨਾ ਕੁਛ ਕਰਨ ਦੀ ਚਾਹ ਸੀਗੀ ਤੇ ਤਾਂ ਹੀ ਕੁਛ ਕਹਿ ਰਿਹਾ ਸੀਗਾ।
ਠੀਕ ਹੈ।
ਸੁਭਾਵਿਕ ਹੈ।
ਸੋ ਬਿਲਕੁਲ, ਇਹ ਤਸਵੀਰ ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ ਅੰਦਰ ਜਾ ਕੇ ਕਿ ਦੋ ਜਿਹੜੀਆਂ ਚਿਤਾਵਾਂ ਉਹ ਜਲ ਰਹੀਆਂ ਨੇ ਔਰ ਇੱਕੋ ਪਰਿਵਾਰ ਦੇ ਦੋ ਜੀਆਂ ਦੀ ਮੌਤ ਹੋਈ ਹੈ, ਇੱਕ ਦਾਦੀ ਅਤੇ ਇੱਕ ਪੋਤੇ ਦੀ। ਕਹਿੰਦੇ ਕਿ ਦਾਦੀ ਅਤੇ ਪੋਤੇ ਦਾ ਬਹੁਤ ਰਿਸ਼ਤਾ ਪਿਆਰਾ ਹੁੰਦਾ ਹੈ, ਬਹੁਤ ਇੱਕ ਦੂਜੇ ਦੇ ਨਾਲ ਪਿਆਰ ਹੁੰਦਾ ਹੈ। ਤਾਂ ਲੁਧਿਆਣੇ ਦੇ ਵਿੱਚ ਮੰਦਭਾਗੀ ਘਟਨਾ ਵਾਪਰੀ ਹੈ, ਜਿਸ 'ਤੇ 2 ਦਿਨ ਪਹਿਲਾਂ ਭਾਰਤ ਨਗਰ ਚੌਂਕ ਦੇ ਵਿੱਚ ਇੱਕ ਘਰ ਦੇ ਵਿੱਚ ਅੱਗ ਲੱਗਦੀ ਹੈ। ਸ਼ਾਰਟ ਸਰਕਿਟ ਦਾ ਕਾਰਨ ਇਹ ਦੱਸਿਆ ਜਾ ਰਿਹਾ, ਜਿਸ ਤੋਂ ਬਾਅਦ ਹਾਲਾਂਕਿ ਇਹ ਵੀ ਗੱਲ ਆਖੀ ਜਾ ਰਹੀ ਹੈ ਕਿ ਘਰ ਦੇ ਵਿੱਚ 8 ਤੋਂ 10 ਮੈਂਬਰ ਸੀਗੇ, ਬਾਕੀ ਮੈਂਬਰ ਜਿਹੜੇ ਘਰ ਤੋਂ ਬਾਹਰ ਆ ਗਏ, ਇਹ ਦੋ ਜਿਹੜੇ ਅੰਦਰ ਰਹਿ ਗਏ ਸੀਗੇ। ਦਾਦੀ ਅਤੇ ਪੋਤੇ ਦੀ ਮੌਤ ਹੋਈ ਹੈ ਔਰ ਕਿਉਂਕਿ ਧੂੰਆਂ ਬਹੁਤ ਜ਼ਿਆਦਾ ਹੋ ਗਿਆ ਸੀ ਘਰ ਦੇ ਵਿੱਚ, ਦੱਸਿਆ ਜਾ ਰਿਹਾ ਕਿ ਇੱਕ ਪਾਲਤੂ ਜੋ ਡੌਗ ਵੀ ਸੀਗਾ, ਉਸ ਦੀ ਵੀ ਮੌਤ ਹੋਈ ਹੈ। ਤਾਂ ਬੜੀ ਹੀ ਮੰਦਭਾਗੀ ਘਟਨਾ ਜੋ ਲੁਧਿਆਣਾ ਦੇ ਵਿੱਚ ਵਾਪਰੀ ਹੈ। ਔਰ ਜੋ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਜਿਹੜਾ ਪਲੱਸ 2 ਜਿਹੜੀ ਉਸਨੇ ਕੀਤੀ ਸੀ ਔਰ ਜਿਮ ਵੀ ਜਾਣ ਦਾ ਜੋ ਬਹੁਤ ਕਰੇਜ਼ ਸੀ, ਜਿਸ ਤਰੀਕੇ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਬਹੁਤ ਅੱਗੇ ਵਧਣਾ ਸੀਗਾ ਉਸਨੇ, ਬਹੁਤ ਅੱਗੇ ਜੋ ਕਾਫੀ ਇਹ ਵੀ ਦੱਸਿਆ ਜਾ ਰਿਹਾ ਕਿ ਸ਼ਾਇਦ ਉਸਨੇ ਕੋਈ ਡਿਜ਼ਾਈਨਰ ਬਣਨਾ ਸੀਗਾ, ਜੋ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਔਰ ਜਿਸ ਤਰੀਕੇ ਦੇ ਨਾਲ ਇੱਕੋ ਪਰਿਵਾਰ ਦੇ ਵਿੱਚ ਦੋ ਜੀਆਂ ਦੀ ਜਾਨ ਗਈ ਹੈ, ਦਾਦੀ ਅਤੇ ਪੋਤੇ ਦੀ, ਕਿਉਂਕਿ ਦਾਦੀ ਦੀ ਉਮਰ 70 ਸਾਲ ਦੱਸੀ ਜਾ ਰਹੀ ਹੈ ਔਰ ਪੋਤੇ ਦੀ 17 ਸਾਲ ਉਮਰ ਜਿਹੜੀ ਹੈ ਦੱਸੀ ਜਾ ਰਹੀ ਹੈ। ਪਰਿਵਾਰ ਮੈਂਬਰ ਦਾ ਰੋਣਾ ਜਿਹੜਾ ਉਹ ਨਹੀਂ ਦੇਖਿਆ ਜਾ ਰਿਹਾ, ਕਿਉਂਕਿ ਜਿਸ ਤਰੀਕੇ ਦੇ ਹਾਲਾਤ ਨੇ, ਹਾਲਾਂਕਿ ਪਰਿਵਾਰ ਜਿਹੜੇ ਮੈਂਬਰ ਆ ਉਹ ਬੋਲਣ ਦੇ ਹਾਲਤ ਵਿੱਚ ਨਹੀਂ ਹੈ। ਔਰ ਭਾਰਤ ਨਗਰ ਚੌਂਕ ਦੇ ਵਿੱਚ 2 ਦਿਨ ਪਹਿਲਾਂ ਇਹ ਘਟਨਾ ਵਾਪਰੀ ਸੀ। ਅੱਜ ਦਾਦੀ ਅਤੇ ਪੋਤੇ ਦਾ ਜੋ ਸੰਸਕਾਰ ਹੈ ਉਹ ਕੀਤਾ ਗਿਆ, ਕਿਉਂਕਿ ਅੱਗ ਲੱਗਣ ਦੇ ਕਾਰਨ ਜਿਹੜੀ ਇਹ ਘਟਨਾ ਜਿਹੜੀ ਆ ਉਹ ਵਾਪਰੀ ਸੀ। ਚਲੋ Rozana Spokesman ਨਾਲ ਕੈਮਰਾਮੈਨ ਸੰਦੀਪ ਦੇ ਨਾਲ ਮੈਂ ਪਵਨ ਸਿੱਧੂ, ਧੰਨਵਾਦ।